Sankat Mochan channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਆਪਾਂ ਸੰਗਤ ਜੀ ਬੇਨਤੀਆਂ ਸਾਂਝੀਆਂ ਕਰਾਂਗੇ, ਰੱਖਿਆ ਦੇ ਲਈ ਕਿਹੜਾ ਸ਼ਬਦ ਪੜ੍ਹੀਏ ਜਿਸ ਦੇ ਨਾਲ ਸਾਡੀ ਰੱਖਿਆ ਹੋ ਜਾਏ। ਜਿਸ ਸ਼ਬਦ ਦੇ ਪਾਠ ਕੀਤਿਆਂ, ਜਾਪ ਕੀਤਿਆਂ ਅਸੀਂ ਆਪਣੀ ਰੱਖਿਆ ਕਰਵਾ ਸਕਦੇ ਹਾਂ। ਪਾਤਸ਼ਾਹ ਸਾਡੇ ਤੇ ਮਿਹਰਬਾਨ ਹੋ ਜਾਣਗੇ, ਦਿਆਲਤਾ ਦੇ ਘਰ ਵਿੱਚ ਆ ਕੇ ਸਾਡੇ ਤੇ ਸਪੈਸ਼ਲ ਕਿਰਪਾ ਰੱਖਣਗੇ। ਸਾਧ ਸੰਗਤ, ਆਪਾਂ ਇਸ ਵਿਸ਼ੇ ਨੂੰ ਵਿਚਾਰਨਾ ਹੈ, ਪੜ੍ਹਨਾ ਹੈ ਔਰ ਪਿਆਰਿਓ ਇਸ ਵਿਸ਼ੇ ਤੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਕਿਹੜਾ ਸ਼ਬਦ ਹੈ, ਉਹਦਾ ਕਿਹੜੀ ਵਿਧੀ ਦੇ ਨਾਲ ਜਾਪ ਕਰਨਾ ਹੈ, ਸਾਰਾ ਆਪਾਂ ਇਸ ਸ਼ਬਦ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਹਰ ਇੱਕ ਗੱਲ ਨੂੰ ਸਮਝਾਂਗੇ ਗੁਰੂ ਕਿਰਪਾ ਸਦਕਾ, ਔਰ ਸ਼ਬਦ ਦੇ ਆਪਾਂ ਭਾਵ ਅਰਥਾਂ ਨੂੰ ਵੀ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਜਿਹੜਾ ਸ਼ਬਦ ਹੈ ਇਹ ਰੱਖਿਆ ਦੇ ਲਈ ਹੈ। ਇਹ ਸ਼ਬਦ ਦੇ ਜਾਪ ਕੀਤਿਆਂ ਅਸੀਂ ਆਪਣੀ ਰੱਖਿਆ ਕਰ ਪਾਵਾਂਗੇ। ਗੁਰੂ ਪਾਤਸ਼ਾਹ ਸਾਡੀ ਰੱਖਿਆ ਖੁਦ ਕਰਨਗੇ। ਗੁਰਮੁਖ ਪਿਆਰਿਓ, ਜਦੋਂ ਅਸੀਂ ਇਹਨਾਂ ਸ਼ਬਦਾਂ ਨੂੰ ਪੜ੍ਹਾਂਗੇ, ਇਹਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ ਉਹਦੇ ਬਾਰੇ ਵੀ ਸਾਨੂੰ ਸਾਫ਼ ਤੌਰ ਤੇ ਪਤਾ ਲੱਗੇਗਾ। ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਅਸੀਂ ਪੜ੍ਹਾਂਗੇ ਖੋਲ੍ਹ ਕੇ, ਤੇ ਉਹਦੇ ਵਿੱਚ ਜਿਹੜੇ ਛੁਪੇ ਹੋਏ ਗੁਪਤ ਭੇਦ ਨੇ ਤੇ ਉਹ ਆਪਣੇ ਆਪ ਜ਼ਾਹਰ ਹੋ ਜਾਂਦੇ ਨੇ। ਇਹ ਜਿਹੜਾ ਸ਼ਬਦ ਹੈ ਇਹਦਾ ਨਿਰੰਤਰ ਤੁਸਾਂ ਜਾਪ ਕਰਨਾ ਹੈ, ਬਿਨਾਂ ਨਾਗੇ ਦੇ ਕਰਨਾ ਹੈ। ਸਵੇਰੇ ਅੰਮ੍ਰਿਤ ਵੇਲੇ ਕਰ ਸਕਦੇ ਹੋ, ਬਹੁਤ ਵਧੀਆ ਗੱਲ ਹੈ। ਜਦੋਂ ਵੀ ਤੁਹਾਡਾ ਵਕਤ ਲੱਗੇ, ਸਮਾਂ ਲੱਗੇ, ਸਮਾਂ ਤੇ ਵੈਸੇ ਕੱਢਣਾ ਪੈਂਦਾ ਹੈ, ਤੁਸੀਂ ਇਸ ਸ਼ਬਦ ਦਾ ਜਾਪ ਕਰੋ ਨਿਰੰਤਰ, ਅਨਲਿਮਟਿਡ ਸਮੇਂ ਲਈ ਕਰੋ। ਜਦੋਂ ਜਿੰਨਾ ਕਰੋਗੇ ਤੇ ਸਤਿਗੁਰੂ ਓਨੀ ਹੀ ਵੱਡੀ ਕਿਰਪਾ ਕਰ ਦੇਣਗੇ।
ਆਪਣੇ ਸਵੈ ਰੱਖਿਆ ਦੇ ਲਈ ਹੈ। ਮਹਾਕਾਲ ਰਖਵਾਰ ਹਮਾਰੋ। ਪਾਤਸ਼ਾਹ ਫਿਰ ਖੁਦ ਰਖਵਾਰੇ ਬਣ ਜਾਂਦੇ ਨੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ, ਇਹਨਾਂ ਚੀਜ਼ਾਂ ਨੂੰ ਵਿਚਾਰਾਂਗੇ। ਤੇ ਆਪਾਂ ਉਹ ਸ਼ਬਦ ਦਾ ਜਾਪ ਕਰੀਏ। ਕਿਹੜਾ ਸ਼ਬਦ ਹੈ ਉਹਦੇ ਬਾਰੇ ਤੁਹਾਨੂੰ ਦੱਸੀਏ। ਤੇ ਪਹਿਲਾਂ ਤੇ ਇੱਕ ਦਫਾ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾ ਨਿਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ ਹੈ, ਤੁਸੀਂ ਅਨਲਿਮਟਿਡ ਕਰਨਾ ਹੈ, ਭਾਵ ਜਿੰਨਾ ਵੀ ਕਰ ਸਕਦੇ ਹੋ। ਕਈ ਅਨਲਿਮਟਿਡ ਤੋਂ ਸਮਝ ਜਾਂਦੇ ਆ ਵੀ ਪਤਾ ਨਹੀਂ ਕਿੰਨਾ ਕੁ ਕਰਨਾ ਪੈਣਾ, ਕਿੰਨਾ ਵੱਡਾ ਕਰਨਾ ਪੈਣਾ ਹੈ। ਅਨਲਿਮਟਿਡ ਸਮੇਂ ਲਈ ਕਰਨਾ ਹੈ, ਚਾਹੇ ਤੁਸੀਂ ਇੱਕੀ ਵਾਰ ਕਰ ਲਓ, ਚਾਹੇ ਤੁਸੀਂ ਇਕਵੰਜਾ ਵਾਰ ਕਰ ਲਓ, ਚਾਹੇ ਇੱਕ ਸੌ ਇੱਕ ਵਾਰ ਕਰ ਲਓ, ਸ਼ਬਦ ਦਾ ਜਾਪ ਕਰੋ।
ਦ੍ਰਿੜ ਹੋ ਕੇ ਕਰੋ, ਵਿਸ਼ਵਾਸ ਧਾਰ ਕੇ ਕਰੋ। ਇਸ ਸ਼ਬਦ ਦੇ ਵਿੱਚ ਸਤਿਗੁਰੂ ਆਪ ਹੀ ਕਹਿੰਦੇ ਨੇ, ਮੇਰਾ ਸਤਿਗੁਰ ਰਖਵਾਲਾ ਹੋਆ। ਜਦੋਂ ਸਤਿਗੁਰੂ ਰਖਵਾਲਾ ਹੋ ਜਾਏ, ਪਾਤਸ਼ਾਹ ਕਹਿੰਦੇ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾ ਨਿਰੋਆ। ਸਤਿਗੁਰੂ ਸਾਧ ਸੰਗਤ, ਸਤਿਗੁਰੂ ਨੇ ਆਪ ਹੀ ਬਚਨ ਕੀਤੇ, ਪਾਤਸ਼ਾਹ ਨੇ ਤਾਂ ਆਪ ਹੀ ਕਹਿ ਦਿੱਤਾ ਵੀ ਵਾਲਕ ਹਰ ਗੋਬਿੰਦ ਦਾ ਤਾਪ ਲਹਿ ਗਿਆ ਹੈ, ਪੂਰੇ ਪ੍ਰਭੂ ਨੇ ਆਪ ਉਤਾਰਿਆ ਹੈ। ਪ੍ਰਭੂ ਨੇ ਆਪਣੇ ਸੇਵਕ ਦੀ ਇੱਜ਼ਤ ਰੱਖ ਲਈ ਹੈ। ਜਿਹੜਾ ਗੁਰੂ ਇੱਜ਼ਤ ਰੱਖਣ ਦੇ ਸਮਰੱਥ ਹੈ ਪਿਆਰਿਓ, ਉਹ ਕੀ ਨਹੀਂ ਕਰ ਸਕਦਾ, ਪਾਤਸ਼ਾਹ ਕੀ ਨਹੀਂ ਕਰ ਸਕਦਾ। ਇਹ ਹਮੇਸ਼ਾ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਰਹਿਮਤ ਉਹਨਾਂ ਤੇ ਜ਼ਰੂਰ ਵਰਤਦੀ ਹੈ ਜਿਹੜੇ ਖੁਦ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ। ਸਾਧ ਸੰਗਤ, ਗੁਰੂ ਦੇ ਹੋਣਾ, ਪਾਤਸ਼ਾਹ ਦੇ ਹੋਣਾ ਬਹੁਤ ਵੱਡੀ ਗੱਲ ਹੈ, ਬੜੀ ਵੱਡੀ ਰਹਿਮਤ ਹੈ। ਸਾਧ ਸੰਗਤ, ਬੜੀ ਵੱਡੀ ਕਿਰਪਾ ਹੈ। ਔਰ ਆਪਾਂ ਇਹ ਸ਼ਬਦ ਦੇ ਜਾਪ ਕਰਕੇ ਗੁਰੂ ਦੇ ਨਾਲ ਜੁੜਨਾ ਹੈ, ਸਤਿਗੁਰੂ ਦੇ ਨਾਲ ਜੁੜਨਾ ਹੈ। ਇਹ ਸ਼ਬਦ ਦਾ ਰੋਜ਼ ਜਾਪ ਕਰਿਆ, ਫਿਰ ਵੇਖਿਓ ਕਿਵੇਂ ਰਹਿਮਤਾਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।